ਪੰਜਾਬੀ ਨੌਜਵਾਨ ਦੀ Portugal ਦੇ ਵਿੱਚ ਇੱਕ ਸੜਕ ਹਾਦਸੇ 'ਚ ਮੌਤ ਹੋਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦਾ ਨਾਮ ਮਲਕੀਤ ਸਿੰਘ ਹੈ, ਜੋ ਕਿ ਇੱਕ ਮਹੀਨਾ ਪਹਿਲਾਂ ਹੀ ਛੁੱਟੀ ਕੱਟ ਕੇ ਵਿਦੇਸ਼ ਦੀ ਧਰਤੀ Portugal ਆਪਣੇ ਚੰਗੇ ਭਵਿੱਖ ਤੇ ਚੰਗੀ ਰੋਜੀ ਰੋਟੀ ਕਮਾਉਣ ਲਈ ਗਿਆ ਸੀ। ਪਰ ਦੋ ਦਿਨ ਪਹਿਲਾਂ ਉਹਨਾਂ ਦੇ ਘਰ ਇੱਕ ਮੰਦਭਾਗੀ ਖਬਰ ਆਉਂਦੀ ਹੈ ਕਿ ਮਲਕੀਤ ਸਿੰਘ ਦਾ ਸੜਕੀ ਹਾਦਸਾ ਹੋ ਗਿਆ, ਜਿਸ ਵਿੱਚ ਮਲਕੀਤ ਸਿੰਘ ਦੀ ਜਾਨ ਚਲੀ ਗਈ ਹੈ। ਮਲਕੀਤ ਸਿੰਘ ਬਟਾਲਾ ਦੇ ਨੇੜਲੇ ਪਿੰਡ ਜਾਦਪੁਰ ਸਖਾਵਾਂ ਦਾ ਰਹਿਣ ਵਾਲਾ ਸੀ। ਪਰਿਵਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਲਕੀਤ ਸਿੰਘ ਪਿਛਲੇ ਕਈ ਸਾਲਾਂ ਤੋਂ Portugal ਵਿੱਚ ਰਹਿ ਰਿਹਾ ਸੀ ਅਤੇ ਕੁਝ ਸਮਾਂ ਪਹਿਲਾਂ ਛੁੱਟੀ ਕੱਟਣ ਪੰਜਾਬ ਆਇਆ ਸੀ ਤੇ ਕਰੀਬ ਦੋ ਮਹੀਨੇ ਦੀ ਛੁੱਟੀ ਕੱਟ ਕੇ ਪਿਛਲੇ ਮਹੀਨੇ ਹੀ ਵਾਪਸ Portugal ਗਿਆ ਸੀ ਔਰ ਦੋ ਦਿਨ ਪਹਿਲਾਂ ਹੀ ਸੜਕ ਹਾਦਸੇ ਦੀ ਖਬਰ ਆਉਂਦੀ ਹੈ ਕਿ ਜਿਸ ਵਿੱਚ ਮਲਕੀਤ ਸਿੰਘ ਦੀ ਜਾਨ ਚਲੀ ਗਈ। ਮਲਕੀਤ ਸਿੰਘ ਦੇ ਪਰਿਵਾਰ ਦੇ ਵਿੱਚ ਬਜ਼ੁਰਗ ਮਾਤਾ-ਪਿਤਾ, ਪਤਨੀ ਤੇ ਦੋ ਬੱਚੇ ਸ਼ਾਮਲ ਹਨ ਅਤੇ ਹੁਣ ਪਰਿਵਾਰ ਨੇ ਮੰਗ ਕੀਤੀ ਹੈ ਕਿ ਮਲਕੀਤ ਸਿੰਘ ਦੀ ਮ੍ਰਿਤਕ ਦੇਹ ਜਲਦੀ ਤੋਂ ਜਲਦੀ ਭਾਰਤ ਲਿਆਂਦੀ ਜਾਵੇ ਤਾਂ ਜੋ ਮਲਕੀਤ ਸਿੰਘ ਦੀ ਅੰਤਿਮ ਰਸਮਾਂ ਕਰ ਸਕਣ।
ਮੇਰੇ ਛੋਟੇ ਭਰਾ ਸੀ ਮਲਕੀਤ ਸਿੰਘ ਉਹਨਾਂ ਦਾ ਨਾਂ ਜੀ।
ਹੂੰ। ਕਿੰਨੀ ਉਮਰ ਹੋਈ?
ਉਮਰ ਉਹਨਾਂ ਦੀ ਲਗਭਗ ਬੱਤੀ ਤੇਤੀ ਸਾਲ ਦੀ।
ਕਦੋਂ ਗਏ ਸੀ ਆਸਟ੍ਰੇਲੀਆ ਅਹ Portugal ਤੇ ਕੀ ਕਰਨ ਗਏ ਸੀ?
Portugal ਆਪਣੇ ਕਾਰੋਬਾਰ ਵਾਸਤੇ ਗਏ ਸੀ
ਹੂੰ।
ਤੇ ਲਗਭਗ ਪੌਣੇ ਕੁ ਤਿੰਨ ਸਾਲ ਉਹਨਾਂ ਨੂੰ ਹੋ ਗਏ ਗਿਆ ਨੂੰ।
ਚਲੋ ਛੁੱਟੀ ਆਏ ਤੁਸੀਂ?
ਛੁੱਟੀ ਪਹਿਲੀ ਵਾਰ ਆਏ ਜੀ ਉਹ।
ਹੂੰ।
ਅਹ ਪਹਿਲੀ ਵਾਰ ਉਹਨਾਂ ਨੂੰ ਕਾਰਡ ਮਿਲਿਆ ਸੀ, ਉਸ ਨੂੰ ਛੁੱਟੀ ਆ ਗਈ ਆ।
ਹੂੰ।
ਡੇਢ ਮਹੀਨੇ, ਅਹ ਡੇਢ ਦੋ ਪੌਣੇ ਦੋ ਮਹੀਨੇ ਛੁੱਟੀ ਕੱਟ ਕੇ ਗਏ ਆ।
ਹੂੰ।
ਅਜੇ ਮਹੀਨਾ ਹੀ ਆ ਗਿਆ ਨੂੰ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ। ਕੀ ਕਰਦੇ ਸੀ?
ਉੱਥੇ ਜਾ ਕੇ ਆਪਣਾ ਕਾਰੋਬਾਰ ਕਰਦੇ ਸੀ।
ਹੂੰ। ਕੀ ਜਾਣਕਾਰੀ ਮਿਲੀ, ਕਦੋਂ ਮਿਲੀ ਜਾਣਕਾਰੀ?
ਹਾਂਜੀ। ਜਾਣਕਾਰੀ ਸਾਨੂੰ ਅਹ, ਸੋਮਵਾਰ ਮਿਲੀ ਹੈ ਜੀ, ਸਵੇਰੇ ਤਕਰੀਬਨ ਸਾਢੇ ਨੌ ਦਸ ਵਜੇ ਲਗਭਗ।
ਕੀ ਮਿਲਿਆ ਜਾਣਕਾਰੀ?
ਕਿ ਫੋਨ ਆਏ ਬਾਹਰੋਂ ਜੀ, ਇੱਥੋਂ ਵੀ ਫੋਨ ਕਈਆਂ ਦੇ ਆਏ ਸਨ ਇਹਦਾ ਅਚਾਨਕ ਉਹਨਾਂ ਦੀ ਜਿਹੜਾ ਰੋਡ ਐਕਸੀਡੈਂਟ ਹੋ ਗਿਆ ਜੀ।
ਹੂੰ। ਕਾਰ 'ਚ ਜਾ ਰਹੇ ਸੀ?
ਨਹੀਂ, ਉਹ ਬਾਈਕ ਤੇ ਜਾ ਰਹੇ ਸੀ ਤੇ ਉਹਨਾਂ ਦੇ ਵਿੱਚ ਕਿਸੇ ਗੋਰੇ ਨੇ ਗੱਡੀ ਮਾਰਤੀ।
ਅੱਛਾ ਜੀ। ਹੂੰ। ਉਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ?
ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਆ ਜੀ, ਦੋ ਬੱਚੇ ਆ ਉਹਨਾਂ ਦੇ, ਡੈਡੀ ਮੰਮੀ ਹੈ।
ਹੂੰ। ਕੀ ਸਮਝਦੇ ਹੋ ਜੇ ਇਨਸਾਨ ਜਾਂਦਾ ਤੇ ਇੱਥੋਂ ਚੰਗਾ ਭਵਿੱਖ ਸੋਚ ਕੇ,
ਹਾਂਜੀ।
ਤੇ ਇਹ ਜਦੋਂ ਇਹੋ ਜਿਹਾ ਹਾਦਸਾ ਹੋ ਜਾਂਦਾ ਫਿਰ?
ਦੇਖੋ, ਭਵਿੱਖ ਵਾਸਤੇ ਜਾਂਦਾ ਜੀ, ਆਪਾਂ ਆਪਣੇ ਪਰਿਵਾਰ ਨੂੰ ਛੱਡ ਕੇ, ਆਪਣੇ ਬੱਚਿਆਂ ਨੂੰ ਛੱਡ ਕੇ, ਆਪਣੇ ਸਾਰਿਆਂ ਨੂੰ ਛੱਡ ਕੇ ਅਸੀਂ ਵਿਦੇਸ਼ਾਂ ਵੀ ਜਾਂਦੇ ਹਾਂ ਕਿ ਸਾਡਾ ਜਿਹੜਾ ਭਵਿੱਖ ਆ ਵਧੀਆ ਬਣ ਸਕੇ। ਹੂੰ ਪਰ ਕੁਝ ਇਨਸਾਨ ਇਨਸਾਨ ਕੁਝ ਸੋਚਦਾ ਹੋ ਰਿਹਾ, ਹੋ ਕੁਝ ਹੋਰ ਜਾਂਦਾ ਹੈ।
ਹੁਣ ਅਹ, ਜਿਹੜੀ ਮ੍ਰਿਤਕ ਦੇਹ ਆ ਕਦੋਂ ਤੱਕ ਵਾਪਸ ਆ ਜਾਊ?
ਲਗਭਗ ਉਹਨਾਂ ਨੇ ਪੰਦਰਾਂ ਕੁ ਦਿਨਾਂ ਦਾ ਟਾਈਮ ਦਿੱਤਾ ਜੀ ਕਿ ਪੰਦਰਾਂ ਦਿਨ ਲੱਗ ਸਕਦੇ ਆ। ਗਾੜੀ ਵੇਖੋ ਕਿ ਜਦੋਂ ਇਸ ਤਰ੍ਹਾਂ ਕਾਰਵਾਈ ਹੋਵੇਗੀ ਉਸ ਤਰ੍ਹਾਂ ਦੱਸਿਆ ਜਾਵੇਗਾ।